ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ।
ਮੈਂ ਪੁੱਛਣਾ ਚਾਹੁੰਦਾ ਕਿ ਇਹ ਰਾਮ ਰਾਜ ਆ ਵੀ 8-8 ਸਾਲ ਦੀਆਂ ਬੱਚੀਆਂ ਨਾਲ ਉੱਥੇ ਬਲਾਤਕਾਰ ਹੋਣ ਜਿੱਥੇ ਦੇਵਤਿਆਂ ਦਾ ਵਾਸ ਆ?
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਲਮੀਕ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੇ ਸਾਡੇ ਹੱਥ 'ਚ ਹਥਿਆਰ ਆ ਗਏ ਤਾਂ ਆਤੰਕਵਾਦ ਦਾ ਤਾਂ ਮੂੰਹ ਮੋੜ ਦਿੱਤਾ, ਸਾਡਾ ਇਹਨਾਂ ਤੋਂ ਮੂੰਹ ਨਹੀਂ ਮੁੜਨਾ।
ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਭਾਰੀ ਪੁਲਿਸ ਬਲ ਤੈਨਾਤ ਹੈ। ਨਾਲ ਦੀ ਨਾਲ ਹੀ ਇੱਥੇ ਪੁਤਲਾ ਵੀ ਫੂਕਿਆ ਗਿਆ ਹੈ। ਮੈਂ ਕੈਮਰਾਮੈਨ ਨੂੰ ਕਵਾਂਗੀ ਕਿ ਉਹ ਪੁਤਲੇ ਦੀਆਂ ਵੀ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾ ਦੇਣ, ਕਿਉਂਕਿ ਪਹਿਲਾਂ ਨਕੋਦਰ ਚੌਂਕ ਪੁਤਲਾ ਫੂਕਿਆ ਜਾ ਚੁੱਕਾ ਹੈ ਅਤੇ ਹੁਣ ਡੀਸੀ ਦਫ਼ਤਰ ਦੇ ਬਾਹਰ ਵੀ ਪੁਤਲਾ ਫੂਕਿਆ ਗਿਆ ਹੈ। ਰੋਸ ਪ੍ਰਦਰਸ਼ਨ ਦਾ ਪ੍ਰਗਟਾਵਾ ਕੀਤਾ ਗਿਆ ਹੈ। ਭਾਰੀ ਗਿਣਤੀ ਦੇ ਵਿੱਚ ਜੋ ਪ੍ਰਦਰਸ਼ਨਕਾਰੀ ਸੀ ਉਹ ਮੌਜੂਦ ਸਨ ਅਤੇ ਉਹਨਾਂ ਦੇ ਵੱਲੋਂ ਜੋ ਮੰਗਾਂ ਰੱਖੀਆਂ ਗਈਆਂ ਨੇ, ਉਸ ਦੀ ਇੱਕ ਕਾਪੀ ਵੀ ਡੀਸੀ ਦਫ਼ਤਰ ਦੇ ਵਿੱਚ ਦੇ ਦਿੱਤੀ ਗਈ ਹੈ। ਐਸਪੀ ਸਾਹਿਬ ਇੱਥੇ ਮੌਜੂਦ ਸਨ, ਜਿਨ੍ਹਾਂ ਨੂੰ ਮੰਗ ਪੱਤਰ ਦੀ ਕਾਪੀ ਦਿੱਤੀ ਗਈ ਹੈ। ਪ੍ਰਦਰਸ਼ਨਕਾਰੀਆਂ ਦੀ ਇਹੀ ਮੰਗ ਹੈ ਕਿ ਸਕਾਲਰਸ਼ਿਪ ਦਾ ਜੋ ਘੁਟਾਲਾ ਹੋਇਆ ਹੈ, ਉਸ ਦਾ ਪਰਦਾਫਾਸ਼ ਕੀਤਾ ਜਾਵੇ, ਮੰਤਰੀ ਦੇ ਖਿਲਾਫ ਕਾਰਵਾਈ ਹੋਵੇ, ਹਾਥਰਸ ਦੇ ਵਿੱਚ ਜੋ ਘਟਨਾ ਵਾਪਰੀ ਹੈ ਉਸ ਦੇ ਵਿੱਚ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਨਾਲ ਦੀ ਨਾਲ ਹੀ ਕਿਸਾਨਾਂ ਦਾ ਜੋ ਸਭ ਤੋਂ ਵੱਡਾ ਮੇਨ ਮੁੱਦਾ ਹੈ ਉਹ ਕਿਸਾਨੀ ਦਾ, ਤੇ ਹਾਥਰਸ ਦੇ ਵਿੱਚ ਜੋ ਵਾਪਰਿਆ ਹੈ, ਮੰਦਭਾਗੀ ਘਟਨਾ ਵਾਪਰੀ ਹੈ, ਉਸ ਨੂੰ ਲੈ ਕੇ ਪ੍ਰਦਰਸ਼ਨਕਾਰੀ ਇੱਥੇ ਮੌਜੂਦ ਸਨ, ਜਿਨ੍ਹਾਂ ਨੇ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ, ਨਾਅਰੇਬਾਜ਼ੀ ਹੋਈ, ਨਾਲ ਦੀ ਨਾਲ ਹੀ ਪੁਤਲਾ ਵੀ ਫੂਕਿਆ ਗਿਆ ਹੈ। ਜਲੰਧਰ ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਨੇ, ਪ੍ਰਦਰਸ਼ਨਕਾਰੀ ਇੱਥੇ ਪਹੁੰਚ ਚੁੱਕੇ ਨੇ। ਕੀ ਮੰਗਾਂ ਨੇ, ਇਹਨਾਂ ਤੋਂ ਜਾਣਦੇ ਹਾਂ। ਸਰ, ਅੱਜ ਜਿਹੜਾ ਤੁਸੀਂ ਮੰਗ ਪੱਤਰ ਲੈ ਕੇ ਪਹੁੰਚੇ ਹੋ, ਇਹਦੇ ਵਿੱਚ ਕੀ ਮੰਗਾਂ ਨੇ, ਸਰਕਾਰ ਤੋਂ ਕੀ ਮੰਗ ਰੱਖਦੇ ਹੋ? ਹਾਥਰਸ ਦਾ ਮੁੱਦਾ ਹੈ, ਕਿਸਾਨੀ ਦਾ ਮੁੱਦਾ ਹੈ, ਸਕਾਲਰਸ਼ਿਪ ਦਾ ਮੁੱਦਾ ਹੈ, ਕੀ ਮੰਗਾਂ ਨੇ ਤੁਹਾਡੀਆਂ?
ਇਹ ਤਿੰਨੇ ਹੀ ਮੁੱਦੇ ਮੁੱਖ ਨੇ ਜੀ। ਸਭ ਤੋਂ ਅਹਿਮ ਮੁੱਦਾ ਯੂਪੀ ਦੇ ਵਿੱਚ ਜੋ ਸਾਡੀਆਂ ਬੱਚੀਆਂ ਦੇ ਨਾਲ ਰੇਪ ਹੋ ਰਿਹਾ ਇਹਨਾਂ ਛੜਿਆਂ ਦੀ ਸਰਕਾਰ ਦੇ ਵਿੱਚ, ਮੋਦੀ ਤੇ ਮਤਲਬ ਜਿਹੜਾ ਯੋਗੀ, ਉਹਦੀ ਸਰਕਾਰ ਦੇ ਵਿੱਚ ਹਰ ਹੱਦਾਂ ਬੰਨੇ ਟੱਪ ਗਏ ਨੇ। ਅੱਜ ਸਾਡੀਆਂ ਬੱਚੀਆਂ ਭਾਰਤ ਦੇ ਵਿੱਚ ਮਹਿਫੂਜ਼ ਨਹੀਂ ਹੈ ਤੇ ਕਹਿੰਦੇ ਨੇ ਰਾਮ ਰਾਜ ਲਿਆਉਣਾ। ਮੈਂ ਪੁੱਛਣਾ ਚਾਹੁੰਦਾ ਕਿ ਇਹ ਰਾਮ ਰਾਜ ਆ ਵੀ 8-8 ਸਾਲ ਦੀਆਂ ਬੱਚੀਆਂ ਨਾਲ ਉੱਥੇ ਬਲਾਤਕਾਰ ਹੋਣ ਜਿੱਥੇ ਦੇਵਤਿਆਂ ਦਾ ਵਾਸ ਆ, ਜਿੱਥੇ ਮੰਦਰਾਂ ਦੇ ਵਿੱਚ ਦੇਵਤੇ ਰਹਿੰਦੇ ਨੇ, ਉੱਥੇ ਇਦਾਂ ਬੱਚੀਆਂ ਨਾਲ ਬਲਾਤਕਾਰ ਹੋਣ, ਕਿ ਇਹ ਰਾਮ ਰਾਜ ਆ? ਇਹ ਮੈਂ ਮੋਦੀ ਤੇ ਯੋਗੀ ਸਰਕਾਰ ਤੋਂ ਪੁੱਛਣਾ ਚਾਹੁੰਦਾ।
ਰਾਮ ਰਾਜ ਲਿਆਉਣ ਦੀ ਗੱਲ ਕਹੀ ਗਈ ਸੀ, ਪਰ ਹੁਣ ਰਾਜ ਕੁਝ ਹੋਰ ਹੀ ਆ ਚੁੱਕਾ ਹੈ। ਜੋ ਯੂਪੀ ਦੇ ਵਿੱਚ ਵਾਪਰਿਆ ਦਲਿਤ ਪਰਿਵਾਰ ਦੀ ਧੀ ਦੇ ਨਾਲ, ਉਹ ਸਿਰਫ ਪਹਿਲਾ ਮਾਮਲਾ ਨਹੀਂ ਹੈ, ਉਸ ਤੋਂ ਬਾਅਦ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਦਿੱਲੀ ਦਾ ਨਿਰਭਿਆ ਕਾਂਡ ਵੀ ਤੁਹਾਨੂੰ ਯਾਦ ਹੋਊਗਾ, ਹੈਦਰਾਬਾਦ ਦੇ ਵਿੱਚ ਜੋ ਵਾਪਰਿਆ ਉਹ ਵੀ ਯਾਦ ਹੋਊਗਾ। ਇਹਨਾਂ ਨੇ ਪਹਿਲਾਂ ਐਸਆਈਟੀ ਬਿਠਾਈ, ਸੀਬੀਆਈ ਦੀ ਜਾਂਚ ਦੀ ਜੋ ਉਹ ਵੀ ਮੰਗ ਕਰ ਰਹੀ ਹੈ। ਤੁਹਾਨੂੰ ਲੱਗਦਾ ਹੈ ਕਿ ਇਨਸਾਫ ਮਿਲੂਗਾ ਦਲਿਤ ਪਰਿਵਾਰ ਨੂੰ? ਕਿਉਂਕਿ ਜਿਹੜੇ ਪ੍ਰਸ਼ਾਸਨ
ਮੈਂ ਕਹਿੰਦਾ ਜੀ, ਇੱਥੇ ਇਕੱਲੇ ਦਲਿਤਾਂ ਦੀ ਗੱਲ ਨਹੀਂ ਹੈ। ਇੱਥੇ ਸਾਡੇ ਗੁਰੂਆਂ ਨੇ ਸਿਖਾਇਆ ਹਰ ਬੱਚੀ ਦਾ ਸਤਿਕਾਰ ਕਰਨਾ ਤੇ ਅਸੀਂ ਹਰ ਧਰਮ ਦੀ ਬੱਚੀ ਦਾ ਸਤਿਕਾਰ ਕਰਦੇ ਹਾਂ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਇੱਥੇ ਦੇ ਸਾਧ ਸੀ, ਉਹ ਮਲੰਗ ਸਾਧ ਜਿਹੜੇ, ਉਹ ਕਿੰਨੇ ਕੁ ਅੰਦਰ ਬੈਠੇ ਆ, ਉਹਨਾਂ ਨੂੰ ਕਿੰਨੀ ਕੁ ਸਜ਼ਾ ਦਿੱਤੀ ਗਈ ਆ? ਇਹ ਤਾਂ ਜਿਹੜਾ ਬਲਾਤਕਾਰ ਹੋਇਆ, ਇੱਕ ਵੱਖਰੀ ਕਿਸਮ ਦਾ ਬਲਾਤਕਾਰ ਹੋਇਆ। ਬਲਾਤਕਾਰ ਹੁੰਦੇ ਆਏ ਨੇ, ਅਸੀਂ ਮੰਨਦੇ ਹਾਂ, ਪਰ ਜਿਹੜਾ ਬਲਾਤਕਾਰ ਤੋਂ ਬਾਅਦ ਰੀੜ੍ਹ ਦੀ ਹੱਡੀ ਤੋੜ ਦੇਣੀ, ਪੈਰ ਤੋੜ ਦੇਣੇ, ਉਹਦੀ ਜ਼ੁਬਾਨ ਜਿਹੜੀ ਕੱਟ ਦੇਣੀ, ਇਹ ਕਿਹੜਾ ਮਤਲਬ ਜੁਰਮ ਹੋਇਆ? ਇਹ ਤਾਂ ਅਥਾਹ ਜੁਰਮ ਦਾ ਹੋ ਗਿਆ। ਤਾਂ ਉੱਤੋਂ ਉੱਥੋਂ ਦਾ ਬੇਸ਼ਰਮ ਜਿਹੜਾ ਮੁੱਖ ਮੰਤਰੀ ਆ, ਉਹ ਕਹਿ ਰਿਹਾ ਠਾਕਰਾਂ ਦਾ ਖੂਨ ਬੜਾ ਗਰਮ ਹੈ।
ਤੁਹਾਨੂੰ ਲੱਗਦਾ ਹੈ ਕਿ ਇਨਸਾਫ ਮਿਲੂਗਾ ਪਰਿਵਾਰ ਨੂੰ, ਕਿਉਂਕਿ ਸੀਬੀਆਈ ਵੀ ਇਸ ਦੇ ਵਿੱਚ ਪੈ ਗਈ ਹੈ, ਹੁਣ ਉਹ ਵੀ ਜਾਂਚ ਕਰ ਰਹੀ ਹੈ?
ਦੇਖੋ, ਇਹ ਸਰ ਜਿਹੜੇ ਲੋਲੀਪੌਪ ਦਿੱਤੇ ਜਾ ਰਹੇ ਆ, ਪਹਿਲਿਆਂ ਨੂੰ ਕਿੰਨਾ ਕੁ ਇਨਸਾਫ ਮਿਲਿਆ? ਜਿਹੜਾ ਰਾਮ ਉਹ ਸੀਗਾ, ਰਾਮਪਾਲ ਸੀਗਾ, ਉਹਨੂੰ ਕੀ ਸਜ਼ਾ ਮਿਲ ਗਈ? ਜਿਹੜਾ ਸੱਚੇ ਝੂਠੇ ਸੌਦੇ ਵਾਲਾ ਸੀ, ਉਹਨੂੰ ਕੀ ਸਜ਼ਾ ਮਿਲ ਗਈ? ਤੇ ਇਸ ਤਰ੍ਹਾਂ ਦੇ ਬੇਸ਼ਰਮ ਲੋਕ ਜਿਹੜੇ ਸਾਧਾਂ ਦੇ ਬਾਣੇ 'ਚ ਭੇੜੀਏ ਲੁਕੇ ਆ, ਉਹਨਾਂ ਨੂੰ ਕੋਈ ਮਤਲਬ ਜਿਹੜਾ ਮਿਲ ਗਿਆ? ਇਹ ਸਜ਼ਾ ਇੱਕ ਦਿਨ ਕਤਾਰਬੰਦੀ ਹੋਏਗੀ। ਇੱਥੇ ਮੈਂ ਪਹਿਲਾਂ ਬੋਲ ਕੇ ਹਟਿਆ, ਇਤਿਹਾਸ ਗਵਾਹ ਆ, ਜਿਸ ਦਿਨ ਨਕਸਲਬਾੜੀ ਮੂਵਮੈਂਟ ਉੱਠੀ ਸੀ ਤੇ ਲੋਕਾਂ ਨੇ ਹਥਿਆਰ ਅੱਕ ਕੇ ਚੱਕੇ ਸੀ, ਜਿਸ ਦਿਨ ਪੰਜਾਬ ਦੀ ਖਾੜਕੂ ਲਹਿਰ ਉੱਠੀ ਆ ਤੇ ਲੋਕਾਂ ਨੇ ਹਥਿਆਰ ਜਿਹੜੇ ਅੱਕ ਕੇ ਚੱਕੇ ਸੀ, ਤਾਂ ਉਹ ਸਮਾਂ ਦੂਰ ਨਹੀਂ, ਜੇ ਕਾਨੂੰਨ ਲੋਕਾਂ ਨੂੰ ਮੁੱਠੀ 'ਚ ਨਾ ਲੈ ਸਕਿਆ ਤਾਂ ਲੋਕ ਜਿਹੜੇ ਆ ਕਾਨੂੰਨ ਨੂੰ ਮੁੱਠੀ 'ਚ ਲੈ ਲੈਣਗੇ। ਤੇ ਇਹੀ ਮਤਲਬ ਜਿਹੜੀ ਅਸੀਂ ਰੱਖਦੇ ਆ ਵੀ ਜੇ ਇੱਥੇ ਦੀ ਸਮੇਂ ਦੀ ਸਰਕਾਰ ਨੇ ਮੌਕੇ ਤੇ ਨਾ ਸਾਂਭਿਆ ਤਾਂ ਉਹ ਜਿਹੜਾ ਦਿਨ ਜਿਹੜਾ ਉਹ ਸਾਹਮਣੇ ਆ ਜਾਏਗਾ, ਲੋਕ ਸੜਕਾਂ ਤੇ ਉਤਰਨਗੇ ਤੇ ਹਰ ਤਰ੍ਹਾਂ ਦੇ ਹਥਿਆਰਾਂ ਦਾ ਜਿਹੜਾ ਉਹ ਪ੍ਰਦਰਸ਼ਨ ਹੋਏਗਾ।
ਯੂਪੀ ਦੇ ਵਿੱਚ ਜੋ ਵਾਪਰਿਆ ਉਹ ਪ੍ਰਸ਼ਾਸਨ ਦੀ ਇੱਕ ਵੱਡੀ ਨਾਕਾਮਯਾਬੀ ਮੰਨਦੇ ਹੋ?
ਬਿਲਕੁਲ।
ਡੀਐਮ ਤੱਕ ਧਮਕੀਆਂ ਦੇ ਰਿਹਾ, ਕਹਿ ਰਿਹਾ ਕਿ ਉੱਪਰੋਂ ਦੀ ਹੁਕਮ ਆਇਆ, ਮੀਡੀਆ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ, ਪਰਿਵਾਰ ਨੂੰ ਲਗਾਤਾਰ ਡਰਾਇਆ ਧਮਕਾਇਆ ਗਿਆ, ਕਿਉਂਕਿ ਕਾਫੀ ਵੀਡੀਓਜ਼ ਵੀ ਸਾਹਮਣੇ ਆਈਆਂ। ਹੁਣ ਸੀਬੀਆਈ ਇਸ ਦੀ ਜਾਂਚ ਕਰ ਰਹੀ ਹੈ। ਲੱਗਦਾ ਹੈ ਕਿ ਸਿਰਫ ਪਰਿਵਾਰ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਨਸਾਫ ਨਹੀਂ ਮਿਲੇਗਾ? ਰੱਖਦੇ ਹੋ ਕੋਈ ਉਮੀਦ ਸਰਕਾਰ ਤੋਂ?
ਦੇਖੋ ਜੀ, ਸਵੇਰੇ ਮੈਂ Facebook ਦੇ ਉੱਤੇ ਆ ਨਾ, ਜਿਹੜੇ ਡਾਕਟਰ ਭੀਮ ਰਾਓ ਅੰਬੇਡਕਰ ਦੇ ਪੋਤਾ ਜੀ ਆ, ਉਹਨਾਂ ਦਾ ਇੱਕ ਨਾ Facebook ਦੇ ਉੱਤੇ ਬਿਆਨ ਆ ਰਿਹਾ ਸੀਗਾ। ਉਹਨਾਂ ਨੇ ਸਾਫ਼ ਤੌਰ ਤੇ ਕਲੀਅਰ ਕਰ ਦਿੱਤਾ ਵੀ ਜਿਹੜੀ FIR ਕੀਤੀ ਗਈ ਆ, ਉਹਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਗੈਂਗ ਰੇਪ ਦਾ ਕੋਈ ਵੀ ਜ਼ਿਕਰ ਨਹੀਂ ਹੈਗਾ। ਉਹਦੇ ਵਿੱਚ ਇੱਕ ਉਹਨਾਂ ਨੇ ਕੁੜੀ ਦੀ ਮੌਤ ਦਾ ਕਾਰਨ ਵੀ ਉਹਨਾਂ ਨੇ ਇਹ ਨਹੀਂ ਦੱਸਿਆ। ਉਹਨਾਂ ਨੇ ਕਿਹਾ ਵੀ ਇੱਕ ਡਿੱਗੀ ਆ ਜਿਹਦੇ ਨਾਲ ਉਹਦੇ ਸਿਰ ਤੇ ਸੱਟ ਲੱਗੀ, ਜੀਭ ਕੱਟੀ ਗਈ ਆ, ਉਸ ਵਜ੍ਹਾ ਨਾਲ ਉਹਦੀ ਮੌਤ ਹੋਈ ਆ। ਉੱਥੇ ਦਾ ਜਿਹੜਾ ਪ੍ਰਸ਼ਾਸਨ ਆ, ਉਹ ਸਰਾਸਰ ਆ ਨਾ ਉਸ ਕੇਸ ਦੇ ਉੱਤੇ ਆ ਨਾ ਬਸ ਰਾਜਨੀਤੀ ਖੇਡ ਰਿਹਾ। ਉਹ ਕਰ ਰਿਹਾ ਆ ਵੀ ਇੱਕ ਜਿਹੜਾ ਉੱਥੇ ਦੇ ਠਾਕੁਰ ਆ, ਮਨੂਵਾਦੀ ਸੋਚ ਰੱਖਣ ਵਾਲੀ ਸਰਕਾਰ ਆ, ਉਹ ਆਪਣੇ ਹਿੰਦੂ ਸੰਗਠਨ ਨੂੰ ਬਚਾਉਣ ਵਾਸਤੇ ਉਹਨਾਂ ਨੂੰ ਕਰ ਰਹੇ ਆ। ਤੁਹਾਨੂੰ ਸ਼ਾਇਦ ਯਾਦ ਆ, ਸਾਰੀ ਦੁਨੀਆ ਦੇ ਵਿੱਚ ਇਤਿਹਾਸ ਗਵਾਹ ਆ ਵੀ ਜਦੋਂ ਹੈਦਰਾਬਾਦ ਕਾਂਡ ਹੋਇਆ, ਉਹ ਸਵਰਨ ਜਾਤੀ ਦੀ ਕੁੜੀ ਸੀਗੀ, ਤਾਂ ਤੁਰੰਤ ਹੀ ਉੱਥੇ ਦੀ ਸਰਕਾਰ ਨੇ ਉਹਨਾਂ ਨੂੰ ਗੋਲੀ ਮਾਰ ਕੇ ਉਹਨਾਂ ਨੂੰ ਇਨਕਾਊਂਟਰ ਕਰ ਦਿੱਤਾ ਗਿਆ ਕਿ ਉਹ ਸਵਰਨ ਜਾਤੀ ਦੀ ਕੁੜੀ ਸੀਗੀ। ਸਾਡੇ ਨਾਲ ਸ਼ੁਰੂ ਤੋਂ ਹੀ ਭੇਦਭਾਵ ਕਰਦੇ ਆਏ ਆ ਇਹ ਹਿੰਦੂ ਸੰਗਠਨ, ਹਿੰਦੂ ਸਮਾਜ। ਅੱਜ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ, ਮਨੂਵਾਦੀ ਸੋਚ ਰੱਖਣ ਵਾਲਿਆਂ ਨੂੰ, ਵੀ ਜੇ ਇਸੇ ਤਰੀਕੇ ਦੇ ਨਾਲ ਤੁਹਾਡਾ ਰਵੱਈਆ ਰਿਹਾ, ਬਹੁਤ ਸ਼ੀਘਰ ਹੀ ਤੁਹਾਨੂੰ ਇੱਦਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ। ਮੇਰੇ ਵੱਡੇ ਵੀਰ ਜੀ ਨੇ ਕਿਹਾ ਆ, ਸਾਡੇ ਭਾਈ ਸਾਹਿਬ ਨੇ, ਵੀ
ਆਤੰਕਵਾਦ ਕਿੱਥੋਂ ਚਾਲੂ ਹੋਇਆ, ਨਕਸਲੀ ਕਿੱਥੋਂ ਚਾਲੂ ਹੋਇਆ? ਅਸੀਂ ਨਹੀਂ ਚਾਹੁੰਦੇ ਵੀ ਸਾਡੇ ਦੇਸ਼ ਦਾ ਜਿਹੜਾ ਵਾਤਾਵਰਣ ਆ, ਜਿਹੜਾ ਮਾਹੌਲ ਆ, ਉਹ ਵਿਗੜੇ। ਮੈਨੂੰ ਲੱਗਦਾ ਵੀ ਇਹ ਜਿਹੜੀ ਮੋਦੀ ਸਰਕਾਰ ਆ, ਬੀਜੇਪੀ ਸਰਕਾਰ ਆ, ਇਹ ਚਾਹੁੰਦੀ ਆ ਵੀ ਇਹ ਲੋਕ ਆਪਣੇ ਕਾਨੂੰਨ ਨੂੰ ਹੱਥਾਂ 'ਚ ਲੈ ਲੈਣ ਤੇ ਦੁਨੀਆ ਦਾ ਤਹਿਸ ਨਹਿਸ ਕਰ ਦੇਣ। ਅਸੀਂ ਜੇ ਕਿਤੇ ਇਦਾਂ ਦਾ ਹੀ ਇਹ ਮਨੂਵਾਦੀ ਸੋਚ ਰੱਖਣ ਵਾਲੀ ਸਰਕਾਰ ਜੇ ਸਾਡੇ ਨਾਲ ਭੇਦਭਾਵ ਕਰਦੀ ਆਈ ਤਾਂ ਅਸੀਂ ਸ਼ੀਘਰ ਹੀ ਮਜਬੂਰ ਹੋ ਜਾਵਾਂਗੇ ਹਥਿਆਰਬੰਦ ਹੋਣ ਤੇ, ਹਥਿਆਰ ਚੱਕਣ ਤੇ। ਫਿਰ ਜੇ ਸਾਡੇ ਹੱਥ 'ਚ ਹਥਿਆਰ ਆ ਗਏ ਤਾਂ ਆਤੰਕਵਾਦ ਦਾ ਤਾਂ ਮੂੰਹ ਮੋੜ ਦਿੱਤਾ, ਸਾਡਾ ਇਹਨਾਂ ਕੋਲ ਮੂੰਹ ਨਹੀਂ ਮੁੜਨਾ। ਖੁੱਲੇ ਔਰ ਤੌਰ ਤੇ ਚੈਲੰਜ ਆ ਮੋਦੀ ਸਰਕਾਰ ਨੂੰ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ।
ਅਮਰ ਰਹੇ, ਅਮਰ ਰਹੇ।
ਤੁਹਾਨੂੰ ਲੱਗ ਰਿਹਾ ਸਾਰਾ ਮੁੱਦਾ ਹੁਣ ਸਿਆਸੀ ਮੁੱਦਾ ਬਣ ਚੁੱਕਿਆ ਹੈ?
ਬਿਲਕੁਲ ਜੀ, ਬਿਲਕੁਲ ਸਿਆਸੀ ਮੁੱਦਾ ਬਣ ਚੁੱਕਿਆ। ਉਸ ਪਰਿਵਾਰ ਨੂੰ ਪੂਰੀ ਤਰ੍ਹਾਂ ਧਮਕਾਇਆ ਜਾ ਰਿਹਾ, ਉਹ ਪਰਿਵਾਰ ਦੇ ਉਹਨੂੰ ਕਿਹਾ ਜਾ ਰਿਹਾ, ਉੱਥੇ ਦੇ ਜਿਹੜੇ ਡੀਐਮ ਆ ਜਾਂ ਜੋ ਵੀ ਉੱਥੇ ਦੇ ਪੁਲਿਸ ਅਧਿਕਾਰੀ ਆ, ਪ੍ਰਸ਼ਾਸਨ ਆ, ਉਹ ਪਰਿਵਾਰ ਨੂੰ ਹਨਾ ਹਰਾਸਮੈਂਟ ਕਰ ਰਹੇ ਆ ਵੀ ਤੁਸੀਂ, ਤੁਹਾਡਾ ਇੱਕ ਬੱਚਾ ਆ, ਉਹਨਾਂ ਦਾ ਮੁੰਡਾ ਆ ਸੰਜੀਵ, ਉਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਅਸੀਂ ਇਹਨੂੰ ਵੀ ਮਾਰ ਦਿੱਤਾ ਜਾਊਗਾ। ਉਹਦਾ ਪਰਿਵਾਰ ਦੇ ਬਿਆਨ ਆ ਵੀ ਅਸੀਂ ਕੇਸ ਨਹੀਂ ਲੜਨਾ, ਪਰ ਅਸੀਂ ਆਪਣੇ ਸਮਾਜ ਵੱਲੋਂ, ਵਾਲਮੀਕੀ ਸਮੁਦਾਇ ਵੱਲੋਂ, ਜਿੰਨੀਆਂ ਵੀ ਜਥੇਬੰਦੀਆਂ ਆ, ਮਜਬੀ ਸਿੱਖ ਭਾਈਚਾਰਾ ਮੋਰਚਾ, ਰਵਿਦਾਸ ਭਾਈਚਾਰਾ ਮੋਰਚਾ, ਵਾਲਮੀਕੀ ਮੋਰਚਾ, ਅਸੀਂ ਤਮਾਮ ਜਥੇਬੰਦੀਆਂ ਉਸ ਕੇਸ ਨੂੰ ਯੂਪੀ ਸਰਕਾਰ ਤੋਂ ਬਾਹਰ ਮੰਗ ਰੱਖਾਂਦੇ ਆ ਸਰਕਾਰ ਅੱਗੇ ਵੀ ਉਹ ਬਾਹਰਲੀ ਸਟੇਟ ਦੇ ਵਿੱਚ ਉਹਨਾਂ ਦਾ ਕੇਸ ਲੜਿਆ ਜਾਵੇ।
ਤੁਸੀਂ ਜੀ ਤੁਸੀਂ ਅੱਜ ਮੰਗ ਪੱਤਰ ਲੈ ਕੇ ਪਹੁੰਚੇ ਹੋਏ ਹੋ। ਕੈਮਰਾਮੈਨ ਨੂੰ ਕਵਾਂਗੀ ਕਿ ਮੰਗ ਪੱਤਰ ਤੇ ਥੋੜੀ ਜਿਹੀ ਗੌਰ ਦਿਖਾ ਦਿਓ। ਮੰਗ ਪੱਤਰ, ਇਸ ਮੰਗ ਪੱਤਰ 'ਚ ਕੀ ਹੈ? ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦੇਣਾ ਹੈ। ਕੀ ਮੰਗਾਂ ਤੁਸੀਂ ਹੈ ਜੋ ਆਪਣੀਆਂ ਮੁੱਖ ਮੰਗਾਂ ਨੇ ਜੋ ਤੁਹਾਡੀਆਂ ਰੱਖੀਆਂ ਜਾ ਰਹੀਆਂ ਨੇ? ਸਿਰਫ ਹਾਥਰਸ ਦਾ ਮੁੱਦਾ ਹੈ, ਕਿਸਾਨੀ ਦਾ ਮੁੱਦਾ ਵੀ ਹੈ ਤੇ ਨਾਲ ਦੀ ਨਾਲ ਜਿਹੜਾ ਸਕਾਲਰਸ਼ਿਪ ਘੋਟਾਲਾ ਹੋਇਆ ਉਹ ਵੀ ਮੁੱਦਾ ਹੈ।
ਅੱਜ ਪੰਜਾਬ ਦੀਆਂ ਵੱਖ-ਵੱਖ ਐਸਸੀ, ਐਸਟੀ ਤੇ ਦਲਿਤ ਜਥੇਬੰਦੀਆਂ ਵੱਲੋਂ ਯੂਪੀ ਦੀ ਭਾਜਪਾ ਸਰਕਾਰ, ਮੋਦੀ ਸਰਕਾਰ ਦੇ ਖਿਲਾਫ ਰੋਸ ਮਾਰਚ ਕਰਕੇ ਪੁਤਲੇ ਸਾੜੇ ਜਾ ਰਹੇ ਆ। ਯੂਪੀ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਸਾਡੀ ਅੱਜ ਦੀ ਮੰਗ ਹੈ ਕਿ ਹਾਥਰਸ ਦੇ ਪ੍ਰਸ਼ਾਸਨ, ਉੱਥੋਂ ਦੇ ਡੀਐਮ, ਜਿਹਨੇ ਉਸ ਪਰਿਵਾਰ ਨੂੰ ਧਮਕਾਇਆ ਔਰ ਉਹ ਪੀੜਤਾ ਦੀ ਜਿਹੜੀ ਲਾਸ਼ ਆ ਉਹਨੂੰ ਪੈਟਰੋਲ ਪਾ ਕੇ ਸਾੜ ਦਿੱਤਾ ਗਿਆ, ਲਾਸ਼ ਖੁਰਦ-ਬੁਰਦ ਕੀਤੀ ਗਈ, ਸਬੂਤਾਂ ਨੂੰ ਮਿਟਾਉਣ ਦੀ ਸਾਜ਼ਿਸ਼ ਰਚੀ ਗਈ ਹੈ ਉੱਥੋਂ ਦੇ ਪ੍ਰਸ਼ਾਸਨ ਐਸਪੀ ਡੀਐਮ ਵੱਲੋਂ। ਅਸੀਂ ਮੰਗ ਕਰਦੇ ਹਾਂ ਕਿ ਉੱਥੋਂ ਦੇ ਡੀਐਮ, ਉੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਹਾਥਰਸ ਦੇ, ਉਹਨਾਂ ਦੇ ਖਿਲਾਫ ਸਬੂਤਾਂ ਨੂੰ ਮਿਟਾਉਣ ਤੇ ਧਾਰਾ 201 ਐਸਸੀ ਐਸਟੀ ਐਕਟ ਔਰ ਜਿਹੜਾ ਧਮਕਾਉਣ ਦਾ 506 ਤਹਿਤ 120 ਬੀ ਸਾਜ਼ਿਸ਼ ਜਿਹੜੀ ਰਚੀ ਗਈ ਹੈ ਸਬੂਤਾਂ ਨੂੰ ਮਿਟਾਉਣ ਦੀ, ਉੱਥੋਂ ਦੇ ਪ੍ਰਸ਼ਾਸਨ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਯੂਪੀ ਸਰਕਾਰ ਜਿਹੜੀ ਆ ਬਰਖਾਸਤ ਕੀਤੀ ਜਾਵੇ।
ਕਿਸਾਨਾਂ ਦੇ ਨਾਲ ਕੱਲ੍ਹ ਧੱਕਾ ਹੋਇਆ ਦਿੱਲੀ 'ਚ।
ਅਸੀਂ ਬਿਲਕੁਲ ਕਿਸਾਨਾਂ ਦੇ ਨਾਲ ਖੜੇ ਆ, ਕਿਉਂਕਿ ਕਿਸਾਨ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਰਿਸ਼ਤਾ ਆ। ਜੇ ਦੇਸ਼ ਦਾ ਕਿਸਾਨ ਖੁਸ਼ਹਾਲ ਹੈ ਤੇ ਦੇਸ਼ ਦਾ ਮਜ਼ਦੂਰ ਖੁਸ਼ਹਾਲ ਹੈ। ਤੇ ਜੋ ਇਹ ਕਿਸਾਨਾਂ ਦੇ ਖਿਲਾਫ ਮੋਦੀ ਸਰਕਾਰ ਨੇ ਖੇਤੀ ਆਰਡੀਨੈਂਸ ਜਿਹੜੇ ਦੇ ਕਿਸਾਨ ਵਿਰੋਧੀ ਬਿੱਲ ਜਿਹੜੇ ਪਾਸ ਕੀਤੇ ਆ, ਅਸੀਂ ਉਹਨਾਂ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਦਲਿਤ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਮੰਗ ਕਰਦੇ ਹਾਂ ਕਿ ਜਿਹੜੇ ਕਿਸਾਨ ਵਿਰੋਧੀ ਆਰਡੀਨੈਂਸ ਆ, ਇਹਨਾਂ ਨੂੰ ਰੱਦ ਕੀਤਾ ਜਾਵੇ ਔਰ ਕਿਸਾਨਾਂ ਦਾ ਮਸਲਾ ਜਿਹੜਾ ਹੈ ਉਹ ਜਲਦ ਹੱਲ ਕੀਤਾ ਜਾਵੇ।
ਐਸਪੀਐਚਐਸ ਬੈਨੀਪਾਲ ਨੂੰ ਮੰਗ ਪੱਤਰ ਦੇ ਦਿੱਤਾ ਗਿਆ ਹੈ। ਉਹ ਮੰਗ ਪੱਤਰ ਹੁਣ ਜੋ ਡੀਸੀ ਨੇ ਉਹਨਾਂ ਦੇ ਤੱਕ ਪਹੁੰਚ ਜਾਵੇਗਾ। ਘਨਸ਼ਾਮ ਥੋਰੀ ਨੂੰ ਜੋ ਮੰਗ ਪੱਤਰ ਹੈ ਉਹ ਦੇ ਦਿੱਤਾ ਜਾਵੇਗਾ। ਪ੍ਰਦਰਸ਼ਨਕਾਰੀਆਂ ਨੇ ਜਿਹੜੀਆਂ ਮੰਗਾਂ ਰੱਖੀਆਂ ਸਨ, ਉਹ ਉਹਨਾਂ ਤੱਕ, ਡੀਸੀ ਸਾਹਿਬ ਦੇ ਤੱਕ ਪਹੁੰਚਾ ਦਿੱਤੀਆਂ ਜਾਣਗੀਆਂ। ਹੁਣ ਉਮੀਦ ਕਰਦੇ ਹਾਂ ਕਿ ਪੰਜਾਬ ਦੀਆਂ ਸੜਕਾਂ, ਜੋ ਕਿ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਭਰੀਆਂ ਹੋਈਆਂ ਨੇ, ਦਲਿਤ ਭਾਈਚਾਰਾ, ਹਰ ਇੱਕ ਧਰਮ ਦਾ ਭਾਈਚਾਰਾ ਜੋ ਹੈ ਸੜਕਾਂ ਦੇ ਉੱਤੇ ਹੈ, ਉਹਨਾਂ ਨੂੰ ਜ਼ਰੂਰ ਇਨਸਾਫ ਮਿਲੇਗਾ ਤੇ ਪੰਜਾਬ ਦੀਆਂ ਸੜਕਾਂ ਜਲਦ ਹੀ ਖਾਲੀ ਨਜ਼ਰ ਆਉਣਗੀਆਂ ਤੇ ਕਿਸਾਨ ਆਪਣੇ ਖੇਤਾਂ ਦੇ ਵਿੱਚ ਵੇਖੇ ਜਾਣਗੇ। ਜਲੰਧਰ ਤੋਂ TV NRI ਦੇ ਲਈ ਕੈਮਰਾਮੈਨ ਕਰਮ ਦੇ ਨਾਲ ਮੈਂ ਪੁਸ਼ਪਾ ਸੈਣੀ।